ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਗੱਬਣਾਂ ਨੇ, ਵੱਡੀਆਂ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਝੋਟੀਆਂ ਆ ਗਈਆਂ ਨੇ। ਵੀਡੀਓ ਐਂਡ ਤੇ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਕਿਰਪਾ ਬਾਬੇ ਦੀਪ ਸਿੰਘ ਦੀ ਕਿਰਪਾ ਚਾਹੀਦੀ।
ਵਧੀਆ ਵੀਰੇ।
ਹਾਂਜੀ ਹਾਂਜੀ।
ਨਾਂ ਦੱਸੀ ਵੀਰੇ ਆਪਣਾ।
ਨਾਮ ਮੇਰਾ ਕਮਲਜੀਤ ਸਿੰਘ ਜੀ।
ਹਾਂਜੀ,
ਪਿੰਡ ਮੇਰਾ ਭਗਵਾਨਪੁਰ ਹੈ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆਪਣਾ।
ਠੀਕ ਹੈ ਜੀ,
ਤੇ 9888106784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਸੂਈਆਂ ਝੋਟੀਆਂ ਹਨਾ,
ਸੂਈਆਂ ਇੱਕ ਗੱਭਣ ਹੈ ਝੋਟੀ ਤੇ ਇੱਕ ਸੂਈ ਆ, ਤੇ ਵੈੜਾਂ ਦੋ ਸੂਈਆਂ ਤੇ ਇੱਕ ਗੱਭਣ ਆ।
ਇੱਕ ਸੂਈ ਹੈਗੀ ਆ, ਚੰਗੀ ਰਿਕਾਰਡ ਆ, ਵੱਡੀਆਂ ਵੈੜਾਂ ਆ ਗਈਆਂ ਬਿਲਕੁਲ।
ਹਾਂਜੀ ਹਾਂਜੀ, ਸਾਰੀਆਂ ਚੰਗੀਆਂ ਜੀ।
ਤਾਂ ਕਰੀਏ ਵੀਰੇ ਸ਼ੁਰੂ? ਹਾਂ, ਝੋਟੀ ਤੋਂ ਕਰ ਲਈਏ ਪਹਿਲਾਂ ਨੰਬਰ ਵਾਲੀ ਤੋਂ।
ਹਾਂਜੀ ਹਾਂਜੀ, ਝੋਟੀ ਤੋਂ ਕਰ ਲੈਂਦੇ।
ਇਹਦੇ ਬਾਰੇ ਦੱਸ ਦੇ ਵੀਰੇ।
ਇਹ ਵੀਰ ਜੀ ਦੂਜੇ ਸੂਏ ਸੂਈ ਆ ਝੋਟੀ, ਮਤਲਬ ਸੂਣਾ ਵਾ ਹਨਾ, ਤਿਆਰ ਹੀ ਆ।
ਹਾਂਜੀ, ਠੀਕ ਹੈ ਜੀ।
ਤੇ 2 ਦਿਨ ਲਾਏ, 3 ਦਿਨ ਲਾਏ, ਤਿਆਰ ਆ। ਥਣ ਥੁਣ ਖਾਓ ਕਿੰਨਾ ਚੰਗਾ। ਤੇ ਰੂੰ ਵਰਗੀ ਧਾਰ ਆ, ਮੋਟਰਾਂ ਵਾਂਗੂ ਪਾਸ ਕੀਤੀ ਨਾ, ਬਹੁਤ ਵਧੀਆ ਧਾਰ ਆ।
ਕਿਆ ਬਾਤ ਹੈ। ਲੇਵਾ ਚੈੱਕ ਕਰੋ ਵੀਰੋ, ਤਾਂ ਲੇਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ। ਸੋਹਣੀ ਝੋਟੀ ਆ, ਲੇਵੇ ਲੂਵੇ ਦੀਆਂ ਸਫਾਈਆਂ ਚੈੱਕ ਕਰ ਲਓ।
ਬਹੁਤ ਚੰਗੀ ਝੋਟੀ, ਬਹੁਤ ਜ਼ਿਆਦਾ ਜੀ।
ਥਣ ਬੜਾ ਪਿਆਰਾ ਲੱਗਿਆ ਵੀਰਿਓ, ਤੇ ਸੋਹਣਾ ਦੁੱਧ ਭਰ ਦੂਗੀ। ਲੇਵੇ ਦੀਆਂ ਸਫਾਈਆਂ ਵੀ ਚੰਗੀਆਂ ਵੀਰੇ। ਦਿਨ ਦੋ ਕੀ ਖੜਨੇ, ਇੱਕ ਦੋ ਦਿਨ ਹੀ ਹਨਾ ਜੀ, ਤਿਆਰ ਹੀ ਆ।
ਹਾਂ, 2-3 ਦਿਨ ਚ ਸੂ ਪੈਣਾ ਇਹਨੇ
ਠੀਕ ਹੈ ਜੀ। ਤੇ ਵੇਖੋ ਵੀਰੇ, ਚੰਗੀ ਝੋਟੀ ਆ ਗਈ ਹੈ ਵੀਰੇ ਕੋਲੇ, ਇੱਕ ਦੋ ਦਿਨ ਬਾਕੀ ਨੇ। ਬਾਕੀ ਵੀਰਿਓ ਐ ਲੇਵੇ ਲੂਵੇ ਦੀਆਂ ਸਫਾਈਆਂ ਸੋਹਣੀਆਂ ਲੱਗੀਆਂ ਨੇ, ਸੋਹਣੀ ਝੋਟੀ ਆ
ਝੋਟੀ। ਬਾਕੀ ਦੁੱਧ ਵੀ ਜੀ 11 12 11 12 ਕਿਲੋ ਵਧੀਆ ਦੇਈ ਜਾਊਗੀ।
ਬਿਲਕੁਲ।
ਥਣ ਚੱਡੇ ਦੀ ਬੜੀ ਸਾਫ਼ ਹੈ ਝੋਟੀ, ਸਫਾਈਆਂ ਬਹੁਤ ਸਾਫ਼ ਸਾਫ਼ ਬੜੀ ਹੈ ਝੋਟੀ।
ਸਫਾਈਆਂ ਨੇ ਬਿਲਕੁਲ ਬਿਲਕੁਲ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਝੋਟੀ ਕਿੰਨੇ ਦੀ ਹੋ ਜੂ?
ਹਾਂਜੀ ਹਾਂਜੀ। ਮੁੱਲ ਵੀ ਜੀ ਜੇ ਗੱਲ ਕਰੀਏ ਮੁੱਲ ਦੀ ਤੇ ਝੋਟੀ ਦੇ ਹੈਗੀ 80,000 ਦੀ, ਬਿਲਕੁਲ ਯਾਰ ਨਾਰਮਲ ਰੇਂਜ ਚੱਲਣ ਦੀ ਅੱਜ ਕੱਲ੍ਹ।
ਹਾਂਜੀ ਹਾਂਜੀ,
75 ਦੀ ਦੇ ਦਈਏ,
ਕਿਆ ਬਾਤ ਹੈ। ਦੋ ਛੱਡ ਦਿਓ, 73 ਦੀ। ਹਾਂ ਨਾ,
ਤਿੰਨ ਹੀ ਛੱਡ ਦਾਂਗੇ, 72,000 ਦੀ ਦੇ ਦਾਂਗੇ।
72 ਦੀ।
ਹਾਂਜੀ, 72,000 ਦਾ
ਤੇ ਵੇਖੋ ਵੀਰੇ, 72,000 ਦੀ ਝੋਟੀ ਹੋ ਜੂ, ਬਹੁਤ ਹੀ ਸ਼ਾਨਦਾਰ ਝੋਟੀ ਆ।
ਉੜਦੀਆਂ ਵਾਲਾ ਮੁੱਲ ਹੀ ਜੇ।
ਐ ਲੇਵਾ ਲੂਵਾ ਚੰਗਾ ਸਾਫ਼ ਲੱਗਿਆ, ਉੱਡਦੀਆਂ ਵਾਲਾ ਰੇਟ ਗਿਆ 72,000 ਦੀ ਵੀਰੇ।
ਉੜਦੀਆਂ।
ਸਾਰਾ ਸਿਆਲ ਚੋਗੇ ਸੂਆ ਫੇਰ ਬੰਦਾ ਵੇਚ ਲੈਂਦਾ ਹਨਾ ਵੀਰੇ।
ਹਾਂਜੀ, ਇਹ ਦੁੱਧ ਵੀ 11 12 ਕਿਲੋ ਵਧੀਆ ਦੇਈ ਜਾਊ।
ਤਾਂ ਵੇਖੋ ਵੀਰੇ, ਰੇਟ ਜਾਇਜ਼ ਆ, ਫੋਨ ਲਾ ਲਿਓ ਵੀਰ ਨੂੰ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ ਝੋਟੀ।
ਇਹ ਝੋਟੀ ਵੀ ਜੀ ਪਹਿਲਣ ਆ।
ਪਹਿਲਾ ਸੂਆ ਜੀ, ਸੂਈ ਆ ਜੀ।
ਹਾਂਜੀ ਹਾਂਜੀ, ਸੂਈ ਝੋਟੀ ਆ, ਸੂਈ ਨੂੰ 15-20 ਦਿਨ ਹੋ ਗਏ ਜੇ, ਤੇ ਬੜੀ ਚੰਗੀ ਝੋਟੀ ਆ ਵੀ।
ਹਾਂਜੀ, ਠੀਕ ਹੈ ਜੀ। ਖੋਲੋ ਵੀਰੇ।
ਦੁੱਧ 10 ਕਿਲੋ ਪੂਰਾ,
ਵੱਡੀ ਝੋਟੀ ਆ, ਪਲੀ ਜੁੜੀ ਆ ਗਈ ਹਨਾ।
ਦੁੱਧ 10 ਕਿਲੋ, 11 12 ਕਿਲੋ ਦੁੱਧ ਦੇ ਜੂਗੇ ਵੀ।
ਠੀਕ ਹੈ ਜੀ। ਵੇਖੋ ਵੀਰੇ, 10 ਲੀਟਰ ਦੁੱਧ ਆ, ਵੱਡੀ ਝੋਟੀ ਆ ਗਈ ਹੈ ਵੀਰੇ ਕੋਲੇ। ਐ ਸਿੰਗ ਸੁੰਗ ਦੀ ਕੁਆਲਿਟੀ ਤੇ ਚੈੱਕ ਕਰ ਲਓ, ਰਾਜੀ ਰੂਜੀ ਫੁੱਲ ਆ, ਸੋਹਣੀ ਝੋਟੀ ਆ, ਪਲੀ ਜੁੜੀ ਆ ਵੀਰੇ। ਚੈੱਕ ਕਰ ਲਓ ਲੇਵਾ, ਐ ਸਫਾਈਆਂ ਸਫੂਈਆਂ ਬਹੁਤ ਨੇ ਲੇਵੇ ਦੀਆਂ, ਚੈੱਕ ਕਰੋ ਵੀਰੇ। ਐ ਨੋਕ ਵਾਲਾ ਥਣ ਆ ਗਿਆ, ਸੋਹਣੀ ਝੋਟੀ ਆ।
ਵੱਡੀ ਝੋਟੀ ਆ ਵੀਰਿਓ, ਐ ਫੇਸ ਤੋਂ ਲੈ ਕੇ ਤੇ ਲੇਵੇ ਤੱਕ ਸਫਾਈਆਂ ਨੇ। ਵੀਰੇ, ਪਹਿਲਾ ਸੂਆ ਹੈ ਹਨਾ?
ਹਾਂਜੀ, ਪਹਿਲਾ ਸੂਆ, ਪਹਿਲਾ।
ਠੀਕ ਹੈ। ਚੰਗੀ ਝੋਟੀ ਸਾਂਭੀ ਗਏ ਵੀਰ ਨੇ, ਪਲੀ ਜੁੜੀ ਆ ਵੀਰਿਓ, ਫੁੱਲ ਰਾਜੀ।
ਬੜੀ ਚੰਗੀ ਝੋਟੀ, ਜ਼ਿਆਦਾ ਚੰਗੀ ਆ।
ਸਿੰਗ ਸੁੰਗ ਚੰਗਾ ਲੱਗਿਆ ਵੇ।
ਚਵਾਈ ਵੀ ਬਹੁਤ ਸ਼ਾਨਦਾਰ।
ਠੀਕ ਹੈ ਜੀ।
ਕਹਿਣ ਨੂੰ ਇਹਨੂੰ ਭਾਵੇਂ ਹਰਿਆਣੇ ਦੀ ਕਹਿ ਲਓ, ਭਾਵੇਂ ਕਹਿ ਲਓ ਇਹਨੂੰ ਮਾਲਵੇ ਦੀ, ਜਿੱਥੋਂ ਦੀ ਮਰਜ਼ੀ ਕਹਿ ਲਓ, ਝੋਟੀ ਹੈ ਜੱਟ ਦੀ ਆ, ਪਰ ਲਈ ਆਪਾਂ ਇੱਥੋਂ ਹੀ ਆ।
ਬਿਲਕੁਲ ਬਿਲਕੁਲ, ਜੱਜ ਦੀ। ਠੀਕ ਹੈ ਜੀ।
ਹਾਂਜੀ, ਲਈ ਆਪਾਂ ਇੱਥੋਂ ਹੀ ਆ, ਪਰ ਹੈ ਵੇਖੋ ਚੰਗੀ, ਕੋਈ ਮਤਲਬ ਇਹਦਾ ਐਬ ਨਹੀਂ ਕੱਢ ਸਕਦਾ ਝੋਟੀ 'ਚ ਕੋਈ।
ਚੰਗੀ ਝੋਟੀ ਆ ਵੀਰੇ, ਨਸਲ ਆ।
ਹੈ ਬਾਜ ਦਾ ਬੱਚਾ ਹੀ ਆ।
ਬਿਲਕੁਲ, ਬਹੁਤ ਹੀ ਸੋਹਣੀ ਝੋਟੀ ਆ ਵੀਰਿਓ।
ਬਾਜ ਦਾ ਬੱਚਾ ਹੀ, ਸਹੀ ਗੱਲ ਆ।
ਲੇਵੇ ਤੋਂ ਲੈ ਕੇ ਤਾਂ ਪਲ ਜੋੜ ਵੇਖੀਏ ਤੇ ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ, ਐ ਪੂਰੀਆਂ ਚੀਜ਼ਾਂ ਵੀਰੇ, ਸੋਹਣੀ ਸੁਨੱਖੀ ਝੋਟੀ ਆ।
ਬੇਲ ਬੂਲ ਹੈ ਵੀ ਕਾਲੀ, ਜਾਮਣ ਵਾਂਗੂ ਕਾਲੀ ਆ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਫੁੱਲ
ਅੱਖਾਂ ਮੀਟ ਕੇ ਮਰਜ਼ੀ ਜਿਹੜਾ ਲੈ ਜੇ, ਕੋਈ ਕਿਤੇ ਜਵਾਬ ਲੱਗਾ ਹੋਵੇ।
ਬਹੁਤ ਚੰਗੀ ਆ।
ਸਫਾਈਆਂ ਨੇ ਵੀਰਿਓ।
ਹਾਂਜੀ।
ਤੇ ਤੁਸੀਂ ਦੂਰੋਂ ਵੀ ਚੱਲ ਜਾਂਦੇ ਹੋ, ਝੋਟੀ ਨਹੀਂ ਛੱਡ ਕੇ ਜਾਓਗੇ ਕਿਉਂਕਿ ਸਫਾਈਆਂ।
ਕੋਈ ਨੁਕਸ ਨਹੀਂ ਕੱਢ ਸਕਦਾ ਇੱਕ ਵੀ।
ਬੱਚਾ ਕੀ ਪਾ ਲੈਣੇ ਨੇ?
ਕੱਟੀ ਜੋ ਮਗਰ
ਕੱਟੀ ਮਗਰ।
ਕੱਟੀ ਹੈਗੀ ਹੈ ਜੀ?
ਬਹੁਤ ਦਿਖਾ
ਠੀਕ ਹੈ ਜੀ, ਉਹ ਕੱਟੀ ਹੈਗੀ, ਉਹ ਖੜੀ ਜਿਹੜੀ ਹੈ ਨਾ ਜੀ।
ਹਾਂਜੀ।
ਤਾਂ ਵੇਖੋ ਵੀਰੋ, ਚੰਗੀ ਝੋਟੀ ਆ, ਕੱਟੀ ਵੀ ਚੰਗੇ ਸੀਮਨ ਦੀ।
ਕੱਟੀ ਵੀ ਚੰਗੀ ਮਗਰ।
ਵੀਰ ਜੀ, ਮੁੱਲ ਇਹਦਾ?
ਮੁੱਲ ਤੇ ਵੀ ਦੀ ਝੋਟੀ ਕਹਿੰਦੀ ਮੈਨੂੰ ਇੱਕ 20 ਦੀ ਵੇਚ ਦੋ, 25 ਦੀ ਵੇਚ ਦੋ, ਪਰ ਝੋਟੀ ਆਪਾਂ ਇੱਕ 10 ਦੀ ਦੇ ਦਈਏ ਹੁਣ।
ਹਾਂਜੀ ਹਾਂਜੀ, ਇੱਕ ਦਸ ਦੀ।
10 ਦੀ ਦੇ ਦਈਏ। ਹਾਂਜੀ।
ਮਾਨ ਤਾਨ ਵੀਰੇ,
ਮੁਫਤ ਹੀ ਆ,
ਛੋਟ ਛਪਾ ਇੱਕ ਪੰਜ ਦੀ।
ਜਾਂ 5 ਦੀ ਦੇ ਦਾਂਗੇ।
ਤੇ ਵੇਖੋ ਵੀਰਿਓ,
ਹਾਂ,
ਮੁਫਤ ਵਾਲਾ ਹਿਸਾਬ ਹੀ ਆ।
ਮੁਫਤ ਜਾਇਜ਼ ਰੇਟ, ਜਮਾਂ ਹੀ ਜਾਇਜ਼ ਰੇਟ ਆ ਵੀਰਿਓ। ਤਾਂ ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ, ਪਲੀ ਜੁੜੀ ਆ, ਤਾਂ ਮਗਰੀ ਵੀ ਕੱਟੀ ਆ ਗਈ। ਇੱਕ ਪੰਜ ਦੀ ਹਾਂ ਨਾ।
ਇੱਕ 5 ਦੀ ਹਾਂ ਨਾ ਝੋਟੀ ਇਹ ਬਾਹਰੋਂ ਇੰਨੀ ਦੀ ਲੈ ਲਈਦੀ ਆਪ।
ਬਿਲਕੁਲ ਬਿਲਕੁਲ, ਸੋਹਣੀ ਝੋਟੀ ਆ ਵੀਰੇ।
ਹਾਂ, ਬੜੀ ਚੰਗੀ।
ਤਾਂ ਬਾਕੀ ਵੀਰੇ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਜੋੜੇ ਚੋਂ ਮਾਨਤਾਨ ਵੀ ਹੋ ਜੂ। ਦੋ ਪਸ਼ੂ ਨੇ ਆਪਣੇ, ਝੋਟੀ ਤੇ ਮੈਂ, ਦੋਵੇਂ ਝੋਟੀਆਂ, ਇੱਕ ਗੱਭਣ ਇੱਕ ਸੂਈ। ਤਾਂ ਜੋੜੇ ਚੋਂ ਮਾਨਤਾਨ ਵੀਰੇ ਕਰ ਦਿਓ ਹਨਾ। ਗਾੜੀ ਵੈੜਾਂ ਆ ਗਈਆਂ।
ਹਾਂਜੀ। ਇਹ ਵੈੜ ਵੀ ਜੀ ਬੜੀ ਚੰਗੀ ਆ।
ਗੱਭਣਾ ਜੀ,
ਗੱਬਣ, ਦੂਜੇ ਸੂਏ ਵੈੜ ਨੇ ਸੂਣਾ, ਪਰ ਜ਼ਿਆਦਾ ਚੰਗੀ ਵੈੜ ਆ।
ਚੰਗੀ ਤਿਆਰ ਹੁੰਦੀ ਹਨਾ।
ਕ੍ਰੋਸ ਦੇ ਵਿੱਚ ਆ ਜਾਂਦੀ ਆ, ਸ਼ਾਹੀ ਵਾਲਾ ਜਰਸੀ ਕ੍ਰੋਸ ਮਿਕਸ ਹੈ।
ਦਿਨ ਕਿੰਨੇ ਲੈ ਜੂ ਵੀਰੇ? ਦਿਨ
ਦੇਣ ਵੇਖੋ ਦੋ ਚਾਰ ਹੀ ਇਹਦੇ ਵੀ,
ਦਿਨ ਦੋ ਚਾਰ ਹੀ ਆ।
ਦੋ ਚਾਰ ਹੀ। ਐ ਗੁਲਾਬੀ ਥਾਣ ਆ ਗਿਆ, ਬਹੁਤ ਹੀ ਸੋਹਣੀ ਸੋਹਣੀ ਵੈੜ ਆ ਗਈ ਹਨਾ, ਲਾਲ ਡੱਬੀ ਆ ਗਈ ਆ।
ਬਿਲਕੁਲ ਫਸੀ ਪਈ ਹੈ, ਤਿਆਰ ਆ,
ਤਾਂ ਵੀਰਿਓ ਚੰਗੀ ਵੈੜ ਆ ਵੀਰ ਕੋਲੇ, ਤਾਂ ਬਣੂ ਬਣੂ ਬਹੁਤ ਹਨਾ ਜੀ।
ਬੜੀ ਚੰਗੀ, ਬਹੁਤ ਚੰਗੀ ਹੈ।
ਕਮਾ ਲਓ।
ਲੰਮੀ ਤਾਰ ਆ ਜੂਗੀ।
ਵੀਰੇ ਇਹਦਾ ਮੁੱਲ?
ਮੁੱਲ ਵੀਰ ਜੀ, ਵਸ਼ੀ ਦੁੱਧ 15 ਕਿਲੋ ਆਰਾਮ ਨਾਲ ਦੇਈ ਜਾਊਗੀ, ਕ੍ਰੋਸ ਵੈੜ ਆ।
ਹਾਂਜੀ
ਮੁੱਲ ਤੇ ਇਹਦਾ ਕਰ ਦੂ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, 50 52,000।
ਹਾਂਜੀ,
ਹਾਂ ਨਾ ਜਿਹੜੀ ਦੇ ਦੇਣੀ ਆ ਨਾ, 45,000 ਦੀ ਬਸ ਦੇਣੀ ਆ, 100 ਰੁਪਇਆ ਛੋਟ ਕਰਦਾ 45।
45 ਦੀ। ਵੇਖੋ ਵੀਰੇ, ਮੁੱਲ ਚਾਹੇ 55 ਹੋ ਜੇ, ਵੀਰਾ ਕਹਿੰਦਾ 50 ਹੋ ਜੇ, 45,000 ਦੀ ਹੋ ਜੂ। ਥਣ ਥੁਣ ਪਿਆਰਾ ਲੱਗਿਆ, ਚੰਗੀ ਵੈੜ ਆ ਜੀ, ਸੋਹਣੀ ਵੈੜ ਆ ਗਈ, 45,000 ਦੀ ਹੋ ਜੂ ਵੀਰਿਓ। ਐ ਥੱਲੋਂ ਥੱਬੇ ਥੁੱਬੇ ਲਾਊ ਚੰਗੇ, ਬਣੂ ਬਹੁਤ।
ਹਾਂ, ਚੰਗੀ ਹੈ ਵੈੜ ਜਿੰਨੀ ਵੀ।
ਥਣ ਪਿਆਰਾ ਲੱਗਿਆ। ਠੀਕ ਆ। ਹਾਂ ਵੀਰੇ, ਅਗਲੇ ਬੰਨੇ ਆ ਗਈ ਵੈੜ।
ਆ ਵੀ ਵੈੜ ਦੂਜੇ ਸੂਏ ਸੂਈ ਜੇ, ਲਾਗੋਂ ਲਈ ਜੇ, ਸਾਡੇ ਕੋਲ ਸੂਈ ਜੇ ਦੂ ਸੱਟੀ ਸਭ ਵੀਡੀਓ ਹੈਗੀ।
ਠੀਕ ਹੈ ਜੀ।
ਬੋਲਾ ਹੀ ਹਜੇ ਬੰਦਾ ਫੁੱਟੀਆਂ ਵਾਲਾ।
ਥਣ ਨੋਕ ਵਾਲਾ ਗਿਆ ਹਨਾ, ਸੋਹਣਾ।
ਹਾਂ, ਥਣ ਨੋਕ ਵਾਲਾ, ਚਵਾਈ ਬੜੀ ਚੰਗੀ ਹੈ।
ਬੱਚਾ ਕੀ ਪਾਇਆ ਨੇ ਵੀਰੇ?
ਬੱਚਾ ਇਹ ਮਗਰ ਬੱਚਾ ਜੇ।
ਵੱਛਿਆ ਗਿਆ। ਖੋਲੋ ਵੀਰੇ, ਤੋਰਾ ਵਿਖਾਈਏ।
ਹਾਂ, ਆ ਪਰਸੋਂ ਸੂਈ ਸੀ।
ਵੇਖੋ ਵੀਰੇ, ਤਾਜੀ ਸੂਈ ਆ, ਪਰਸੋਂ ਸੂਈ ਆ ਜੀ।
ਹਾਂਜੀ, ਪਰਸੋਂ ਸੂਈ।
ਤਾਂ ਵੇਖੋ ਵੀਰੇ, ਬੋਲੇ ਤੇ ਅਜੇ ਹੈਗੀ ਆ, ਲੇਵਾ ਲੂਵਾ ਚੈੱਕ ਕਰ ਲਓ। ਸੋਹਣੀ ਵੈੜ ਆ, ਕਰੋਸ ਪਾਨਾ, ਫੈਂਟ ਚੰਗੀ ਆਊ ਵੀਰੇ ਇਹਦੀ।
ਚੰਗੀ ਆ ਵੈੜ। ਆਹ ਬੱਚਾ ਯਾਰ।
ਸੋਹਣੇ ਥਣ ਭਾਂਡੇ ਦੀ ਮਾਲਕ ਆ ਵੀਰਿਓ, ਤਾਂ ਬਹੁਤ ਹੀ ਚੰਗੀ ਵੈੜ ਆ। ਘੁਮਾ ਲਓ ਜੀ, ਘੁਮਾ ਲਓ।
ਦੁੱਧ ਵੀ ਇਹ ਵੀ 12 13 12 13 15 ਕਿਲੋ ਹੀ ਭਾਵੇਂ ਦੇ ਜੇ, ਜਿਹੜੇ ਹਿਸਾਬ ਨਾਲ 10 ਕਿਲੋ ਤੋਂ ਸਟਾਰਟਿੰਗ
ਆ ਖੁੱਲੇ ਥਣ ਭਾਂਡੇ ਵਾਲੀ ਆ, ਵੱਡੀ ਵੈੜ ਆ, ਲੰਮੀ ਬੇਲ ਆ ਵੀਰਿਓ, ਵੱਡੀ ਵੈੜ ਆ। ਲੇਵਾ ਲੂਵਾ ਚੈੱਕ ਕਰ ਲਓ। ਆ ਬੱਚਾ ਆ ਗਿਆ ਜੀ। ਮੇਰਾ ਮੁੱਲ ਇਹਦਾ?
ਇਹ ਆਪਣੀ ਰੱਖਾ ਕਰੋ ਹੁਣ।
ਮੁੱਲ ਇਹਦਾ ਕਰਨ ਨੂੰ ਭਾਵੇਂ ਵੀਰ ਜੀ 45 ਕਰੀ ਜਾਈਏ, ਜਿੰਨਾ ਮਰਜ਼ੀ ਕਰੀ ਜਾਈਏ, ਪੂਰੇ 40,000 ਦੀ ਦੇ।
ਹਾਂਜੀ, ਪੂਰੇ 40 ਦੀ।
ਹਾਂਜੀ, ਚਲੋ
ਕਿਆ ਬਾਤ, ਦੋ ਛੱਡ ਦਿਓ, 38 ਦੀ। ਹਾਂ ਨਾ ਯਾਰ, ਹਾਂ ਜੈ ਜੈ।
38 ਦੇ ਦਾਂਗੇ।
ਆ ਬੱਚਾ ਆ ਗਿਆ ਨਾ, ਆ ਬੱਚਾ ਵੀਰੇ, ਤਾਜੀ ਸੂਈ ਬਿਲਕੁਲ, ਛੋਟੋ ਜੋ ਬਹੁਤ ਚੰਗੀ ਆ ਵੀਰੇ।
ਹਾਂਜੀ ਹਾਂਜੀ, ਛੋਟ ਛਾਟ ਹੀ ਹੋਣੀ ਜੇ। ਬਹੁਤੀ ਚੰਗੀ ਚਵਾਈ ਆ ਤੇ ਨੋਕ ਵਾਲਾ ਥਣ ਬਹੁਤ ਜ਼ਿਆਦਾ ਚੰਗੀ, ਦੁੱਧ 15 ਕਿਲੋ ਦੇਈ ਜਾਊ ਯਾਰ ਵਧੀਆ।
ਕਿੰਨਾ ਘਰੇ ਚੋਣੀ ਵੀਰੇ ਨੇ ਵੱਡੇ ਪੱਲੇ 'ਚ ਦਈ ਜਾਣਾ, ਥਣ ਬੜਾ ਪਿਆਰਾ।
ਹਾਂਜੀ, ਆਹ ਗਾਂ ਵੀਰ ਜੀ ਬਹੁਤ ਵੱਡੀ ਆ, ਚਲੋ ਮੈਂ ਗੁਆਂਢੀਆਂ ਕੋਲ ਲਈ ਗਾਂ ਤੇ, ਪਰ ਦੁੱਧ ਥੱਲੇ ਜਦੋਂ ਲਿਆਂਦੀ 12 13 ਕਿਲੋ ਸੀ, ਹੁਣ 10 11 ਕਿਲੋ ਮੇਰੇ ਕੋਲ ਹੈਗਾ।
ਹਾਂ ਵੀਰੇ, ਅੱਗੇ ਆ ਗਈ ਵੱਡੇ ਪੱਲੇ 'ਚ ਫਿਰ। ਠੀਕ ਹੈ ਜੀ। 12-13 ਕਿਲੋ, 10-11 ਕਿਲੋ ਮੌਜੂਦ ਆ।
ਇਹਦਾ ਦੁੱਧ ਭਾਵੇਂ ਇਹਦੇ ਕੋਲ 15 ਕਿਲੋ ਹੁਣ ਚੋਲੋ, ਭਾਵੇਂ ਚੋਲੋ 16 ਕਿਲੋ।
ਅੱਛਾ, ਠੀਕ ਹੈ ਜੀ।
ਇਹਨੂੰ ਅੱਜ ਪਾਓ ਤੇ ਕੱਲ ਅਗਲੇ ਦਿਨ ਜਦੋਂ ਥੱਲੇ ਪਾਓ ਤੇ ਦੁੱਧ ਪਤਾ ਲੱਗ ਜਾਂਦਾ ਵੀ ਦੁੱਧ ਅੱਜ ਵੱਧ ਗਿਆ।
ਹਾਂਜੀ, ਦੱਸ ਦਿੰਦੀ ਹੈ ਵੀਰੇ। ਕਿੱਡੀ ਵੈੜ ਆ, ਇਹਨੇ ਦੁੱਧ ਦੇ ਡੱਕੇ ਲਾਉਣ ਵਾਲੀ ਹਨਾ।
ਆਹ ਹਾਂਜੀ ਹਾਂਜੀ ਹਾਂਜੀ, ਵੰਡ ਖੁੱਲਾ ਚਾਹੀਦਾ ਤੇ ਜਿੱਦਾਂ ਨਹੀਂ ਪੈਂਦਾ ਉਦੋਂ ਫਿਰ 8 ਕਿਲੋ ਦੇ ਵੀ ਆ ਜਾਂਦੇ।
ਕਿੰਨਾ ਵਾਂਢੀ ਇਹਨੂੰ, ਪਰ ਇਹਨੂੰ ਵਾਂਢੀ ਵੀ ਚਾਹੀਦਾ 7-8 ਕਿਲੋ ਹਨਾ ਵੀਰੇ। ਬਿਲਕੁਲ ਬਿਲਕੁਲ। ਹੁਣ ਇਹ ਵੱਡੀ ਵੈੜ ਆ ਵੀਰੇ, ਇਹਨੂੰ 7-8 ਕਿਲੋ ਵੰਡ ਵੀ ਕੀ ਕਹਿੰਦਾ ਹਨਾ।
ਆਹ ਇਹਦਾ ਭੇਦ ਇੱਕ ਪਾਇਆ ਜੇ, ਇਹਨੂੰ ਪਾਈ ਜਾਓ ਤੇ ਚੋਈ ਜਾਓ, ਜਿੱਦਾਂ ਨਾ ਪਿਆ ਤੇ ਉਸੇ ਵੇਲੇ ਡਿੱਗ ਪੈਂਦੀ ਆਹ ਵੀ ਥਾਂ 12 ਤੋਂ ਵੀ 8 ਆ ਜਾਂਦੀ ਹੈ ਜਦੋਂ ਨਾ ਪਾਈਏ ਤੇ।
ਵੱਡੀ ਵੈੜ ਆ। ਆਹੋ ਫਿਰ ਵੱਡੀ ਵੈੜ ਆ। ਹਾਂਜੀ, ਪਰ ਬਰਸਾਂ 'ਚ ਡੱਕੇ ਲਾਊ ਵੀਰੇ, ਕਿਹੜੀ ਬਾਹਰ ਮਦੀ ਆ ਗਈ ਹਨਾ।
ਹਾਂ, ਨਹੀਂ ਹੁਣ ਮੈਂ ਆ 2 ਦਿਨ ਇਹਨੂੰ ਬੜੀ ਫੀਡ ਫੂਡ ਪਾਈ ਤੇ ਹੁਣ ਫਿਰ 10 11 ਕਿਲੋ ਚੱਲ ਗਈ, 7 ਕਿਲੋ ਬਾਅਦ ਭਰ ਦਿੰਦੀ।
ਹਾਂਜੀ, 10-11 ਕਿਲੋ। ਠੀਕ ਹੈ ਜੀ। ਵੇਖੋ ਵੀਰੇ, 10-11 ਲੀਟਰ ਦੁੱਧ ਆ, ਵੱਡੇ ਪੱਲੇ 'ਚ ਕੱਦ ਕਾਠ ਆ, ਲੰਮੀ ਬੇਲ ਆ, ਪਲ ਜੋੜਾ ਵੀਰੇ, ਤਾਂ ਲੇਵਾ ਲੂਵਾ ਐਂ ਬਹੁਤ ਸੋਹਣਾ ਲੱਗਿਆ ਵੈੜ ਨੂੰ, ਵੱਡੀ ਵੈੜ।
ਅਸਲ 'ਚ ਨਾ ਕਈਆਂ ਘਰਾਂ 'ਚ ਹੁੰਦਾ ਵੰਡ ਖੁੱਲਾ, ਇਹ ਮਹਾਰਾਜ ਦੀ ਕਿਰਪਾ ਨਾਲ ਜਿਨ੍ਹਾਂ ਕੋਲ ਲਈ ਆ ਵੀਰਾਂ ਨਾਲ ਕੋਲ, ਉਹਨਾਂ ਕੋਲ ਪੈਸੇ ਖੁੱਲੇ ਵੀ ਪਿਆ ਤੇ ਉਹ ਵੰਡ ਬਥੇਰਾ ਪਾਉਂਦੇ ਰਹੇ ਆ।
ਬਿਲਕੁਲ ਬਿਲਕੁਲ, ਵੰਡ ਨਾਲ ਹਨਾ ਵੀਰੇ
ਤੇ ਸਾਡੇ ਡੰਗਰ ਹੈਗੇ 10 12 ਤੇ ਆਪਾਂ ਚਲੋ ਪਾਉਂਦੇ ਤੇ ਪਾਉਣਾ ਪੈਂਦਾ ਵਾ, ਪਰ ਉਹਨਾਂ ਨਹੀਂ ਪੈਂਦਾ।
ਪਾਉਣਾ ਪੈਂਦਾ, ਪਰ ਵੀਰੇ
ਕਿਲੋ 2 ਕਿਲੋ ਕਿੱਥੇ 5-6 ਕਿਲੋ ਫਰਕ ਤੇ ਪੈ ਗਿਆ ਨਾ।
ਬਿਲਕੁਲ ਬਿਲਕੁਲ, ਕਿ ਇੱਕ ਪਸ਼ੂ ਨੂੰ ਸੇਵਾ ਕਰਨੀ ਹਨਾ।
ਹਾਂ ਬਿਲਕੁਲ ਬਿਲਕੁਲ।
ਤੇ ਵੇਖੋ ਵੀਰੇ, ਥਣ ਥੁਣ ਪਿਆਰਾ ਲੱਗਿਆ। ਵੱਡੀ ਵੈੜਾ ਜਿਹੜਾ ਵੀਰਾ ਲੈ ਜਾਊ, ਸਿਆਲ ਵਧੀਆ ਡੱਕੇ ਲਾਊ ਵੀਰੇ ਦੁੱਧ ਵਾਲੇ। ਹੁਣ ਵੀ 10-11 ਲੀਟਰ ਇਹਦੇ ਥੱਲੇ ਦੁੱਧ ਹੈਗਾ ਜੀ। ਵੀਰੇ ਇਹਦਾ ਮੁੱਲ?
ਬਾਕੀ ਵੀਰ ਜੀ ਨਾਲੇ ਚਲੋ ਇੱਕ ਤੇ ਦੁੱਧ ਇਹਨੇ ਦਈ ਜਾਣਾ, ਇੱਕ ਦੋ ਨੰਬਰ ਚੀਜ਼ ਇਦਾਂ ਵਾ ਵੀ ਬਣ ਗਈ ਨਾ ਤੇ ਫਿਰ ਰਕਮ ਵੇਖੋ ਕਿੰਨੀ ਵੱਟੀ ਜਾਣੀ, 1.5 ਲੱਖ ਦੀ ਵਿਕ ਜਾਣਾ ਵੱਛੀ।
ਹਾਂਜੀ ਹਾਂਜੀ, ਫੇਰ ਤਾਂ ਵੀਰੇ ਲੱਖ ਤੋਂ ਬਾਹਰ ਹੀ ਆਣੀ ਆ। ਬਿਲਕੁਲ, ਕਿੱਡੀ ਵੈੜ ਆ,
ਤੇ ਮੇਨ ਚੀਜ਼ ਇਹਦੀ ਇਹ ਆ ਵੀ ਮੁੱਲ ਵੀ ਬਿਲਕੁਲ ਜਾਇਜ਼ ਇਹਦਾ।
ਐ ਮਈਆਂ ਵਾਂਗੂ ਫੇਰ ਪਿੱਠ ਪੁੱਠ ਲੱਗੀ ਇਹਨੂੰ।
ਹਾਂ, ਮੁੱਲ ਇਹਦਾ ਕਰੀਏ 40 35 30,000 ਪੂਰੇ ਦੇ 28 ਦੇ ਦਾਂਗੇ।
ਹਾਂਜੀ, ਦੋ ਹੀ ਛੱਡ ਦਿਓ, 28 ਦੀ, ਹਨਾ ਜੀ?
ਚਲੋ ਆਹ ਦੇਣ ਵਾਲੀ ਗੱਲ ਹੀ ਹੁਣ ਕੀਤੀ 100 100 ਦਾ।
ਜਾਇਜ਼ ਆ। ਵੇਖੋ ਵੀਰੇ, 28,000 ਦੀ ਹੋ ਜੀ ਵੱਡੀ ਵੈੜਾ। ਐ ਪੈਪਾ ਪੂਪਾ ਚੈੱਕ ਕਰ ਲਓ ਦੁੱਧ ਵਾਲੀਆਂ, ਸੋਹਣੀ ਵੈੜਾ, ਚੰਗੀਆਂ ਵੈੜਾਂ। ਰੇਟ ਵੀਰ ਨੇ ਜਾਇਜ਼ ਕੀਤਾ ਵੀਰੇ, ਉਹ ਝੋਟੀਆਂ ਵੀ ਸੋਹਣੀਆਂ ਨੇ, ਰੇਟ ਨੋਰਮਲ ਆ। ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਬਾਕੀ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ ਜੀ। ਤਾਂ ਬਾਕੀ ਰੇਟ ਜਾਇਜ਼ ਆ ਵੀਰਿਓ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਆਪਣਾ ਦੱਸ ਦਿਓ, ਪਿੰਡ ਦੱਸ ਦਿਓ।
ਪਿੰਡ ਆਪਣਾ ਵੀ ਜੀ ਭਗਵਾਨਪੁਰ ਆ, ਤਹਿਸੀਲ ਆਪਣੀ ਡੇਰਾ ਬਾਬਾ ਨਾਨਕ ਆ ਤੇ ਜ਼ਿਲ੍ਹਾ ਆਪਣਾ ਗੁਰਦਾਸਪੁਰ ਆ।
ਹਾਂਜੀ, ਠੀਕ ਹੈ ਜੀ,
9888106784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੇ।
ਠੀਕ ਹੈ ਜੀ।
ਐ ਗਰੰਟੀ ਵਾਲੀਆਂ ਜੇ ਵਹਿਰਾਂ, ਥਣਾਂ ਦੀ ਪਿੱਛੇ ਦੀ ਆਪਣੀ ਗਰੰਟੀ ਹੋਊ, ਜਿਹੜਾ ਪਸ਼ੂ ਜਾਊਗਾ। ਬਾਕੀ ਆਪਣਾ ਸੋਚ ਸਮਝ ਕੇ ਜਿਹਨੇ ਡੱਬੀ ਲੈਣੀ, ਜਿਹਨੇ ਲਾਲ ਲੈਣੀ, ਜਿਹਨੇ ਛੋਟੀ ਲੈਣੀ, ਵੱਡੀ ਲੈਣੀ, ਉਹ ਵੱਖਰੀ ਗੱਲ।
ਬਿਲਕੁਲ ਬਿਲਕੁਲ ਬਿਲਕੁਲ, ਆਪਣੀ ਵੀਡੀਓ ਤੁਸੀਂ ਤਸੱਲੀ ਨਾਲ ਵੇਖ ਕੇ ਵੀਰੇ ਖਰੀਦ ਕਰੋ, ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।